ਦੁੱਧ ਇਹ ਥੱਲੇ ਇੱਕੀ ਕਿਲੋ ਹੀ ਆ, ਵੀਹ ਕਿਲੋ ਭਲਾਂ ਦੀ ਅਗਲਾ ਪੰਜ ਦਿਨ ਛੇ ਦਿਨ ਜਿੰਨੇ ਦਿਨ ਕਰਦਾ ਉਹਨੇ ਦਿਨ ਚੋਲੇ ਅਗਲਾ।
ਹਾਂ, ਵੀ ਜਿੰਨਾ ਟਾਈਮ ਅਗਲੇ ਦੀ ਤਸੱਲੀ ਨਹੀਂ ਹੁੰਦੀ, ਜਦੋਂ ਅਗਲੇ ਦੇ ਦਿਲ ਨੇ ਹਾਮੀ ਭਰਤੀ ਬਾਈ ਤੁਹਾਡੇ, ਉਹ ਤੁਹਾਡੇ ਤੇ ਹੁਣ ਅਗਲੇ ਦੇ ਘਰੇ ਜਿੰਨੇ ਡੰਗ ਮਰਜ਼ੀ ਚੋਲਿਓ।
ਹਾਂ, ਉਹਨੇ ਦਿਨ ਚੋਲੇ। ਹਾਂ, ਇਹ ਬਈ ਤੀਜਾ ਸੂਆ।
ਸੂਆ ਕਿੰਨਵਾਂ ਸੂਈ ਹੋਈ ਆ ਬਾਈ ਇਹ? ਇਹਨੂੰ ਤੇਈ ਤਰੀਕ ਨੂੰ ਦਿਨ ਪੂਰੇ ਆ। ਕਰਮ ਵਾਲੀ ਦਾ ਐਨ ਜਮਾ ਪਿੰਕ ਜਿਹੜਾ ਲੇਵਾ ਤੇ ਚਵਾਈ ਵਾਲਾ ਥਾਣਾ, ਆਹਾ ਬਹੁਤ ਸੋਹਣੇ ਦੋਸਤੋ ਇਹਨੂੰ ਥਾਣਾ। ਕਮਾਈ ਬਾਈ ਇਹਨੂੰ, ਆਏ ਨੂੰ ਕਮਾਈ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਆ ਜੀ ਸੇਮਾ, ਜ਼ਿਲ੍ਹਾ ਬਠਿੰਡਾ, ਨਥਾਣਾ ਤਹਿਸੀਲ ਚ ਦੋਸਤੋ ਇਹ ਪਿੰਡ ਰਹਿ ਜਾਂਦਾ। ਤਿੰਨ ਨਗ ਬਾਈ ਕੋਲੇ ਵਿਕਰੀ ਵਾਲੇ ਆ ਸੇਲ ਵਾਸਤੇ। ਬਾਈ ਗੁਰਪ੍ਰੀਤ ਦੇ ਘਰ ਚੋਂ ਦੋਸਤੋ ਵੀਡੀਓ ਬਣਾ ਰਹੇ ਆ। ਰੂਟੀਨ ਚ ਵੀਰ ਕੋਲੇ ਸੇਲ ਵਾਲੇ ਪਸ਼ੂ ਆਉਂਦੇ ਹੀ ਰਹਿੰਦੇ ਆ। ਅੱਜ ਦੀ ਵੀਡੀਓ 'ਚ ਇੱਕ ਤਾਂ ਆਹ ਜਿਹੜੀ ਇੱਕ ਨੰਬਰ ਤੇ ਕਾਲੇ ਕਲਰ 'ਚ ਦੇਖਦੇ ਹੋ ਦੋਸਤੋ, ਸੂਈ ਸਵਾਈ ਬੱਚਾ ਇਹਦੇ ਪਿੱਛੇ ਬੱਚੀ ਆ। ਬਾਈ ਕਹਿੰਦਾ ਇੱਕ ਮਹੀਨੇ ਦੀ ਸੂਈ ਆ, ਵੀਹ ਕਿਲੋ ਦੁੱਧ ਜਿੰਨੇ ਡੰਗ ਅਗਲੇ ਦਾ ਜੀ ਕਰਦਾ ਆਪਣੇ ਕਿੱਲੇ ਤੇ ਆਪਣੇ ਘਰੇ ਵੀਰੇ ਚੋ ਸਕਦਾ ਅਗਲਾ। ਚਾਰ ਛੇ ਅੱਠ ਜਿੰਨੇ ਡੰਗ ਮਰਜ਼ੀ ਚੋਲਿਓ, ਮੁੱਲ ਨਾਲ ਹੁੰਦੇ ਵੀਡੀਓ ਦੇ ਵਿੱਚ ਕਰਵਾ ਦੂੰ। ਨੰਬਰ ਦੋ ਤੇ ਕਾਹਾ ਬਹਿੜਾ ਤੇ ਨੰਬਰ ਤਿੰਨ ਤੇ ਆ ਗਈ ਦੋਸਤੋ ਉਹ ਪਰਲੀ, ਇਹ ਦੋਨੇ ਗੱਬਣਾ ਆ ਗਈਆਂ। ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਂਦੇ ਆ। ਹੋਰ ਗੁਰਪ੍ਰੀਤ ਬਾਈ ਕੀ ਹਾਲ ਆ ਜੀ?
ਬਹੁਤ ਵਧੀਆ ਬਈ, ਬਹੁਤ ਵਧੀਆ।
ਪਿੰਡ ਆ ਗਿਆ ਵੱਡੇ ਭਾਈ ਆਪਣਾ ਸੇਮਾ, ਨਾਲ ਨਾਲ ਕਿਹੜੇ ਪਿੰਡ ਆ?
ਹਾਂ ਬਈ, ਨਾਲ ਬਈ ਆਪਣੇ ਭੁੱਚੋ ਵੀ ਛੇ ਕਿਲੋਮੀਟਰ ਰਹਿ ਜਾਂਦਾ, ਗੋਬਿੰਦਪੁਰਾ ਵੀ ਬਈ ਛੇ ਕਿਲੋਮੀਟਰ ਰਹਿ ਜਾਂਦਾ, ਤੇ ਬਈ ਪੂਲੀ ਵੀ ਆਪਾਂ ਨੂੰ ਤਿੰਨ ਕਿਲੋਮੀਟਰ ਰਹਿ ਜਾਂਦਾ।
ਹਾਂ ਠੀਕ ਆ, ਠੀਕ ਆ।
ਹਾਂ ਹਾਂ ਬਈ, ਚੰਗੇ ਪਸ਼ੂ ਆਉਂਦੇ ਹੀ ਰਹਿੰਦੇ ਆਪਣੇ ਕੋਲ।
ਆਪਣੇ ਕੋਲੇ ਰੂਟੀਨ ਚ ਪਸ਼ੂ ਆਉਂਦੇ ਹੀ ਰਹਿੰਦੇ ਆ ਹਨਾ? ਹਾਂ, ਅੱਜ ਆਪਣੇ ਕੋਲੇ ਆਹ ਤਿੰਨ ਆ ਮੌਕੇ ਤੇ।
ਹਾਂ ਬਈ,
ਇੱਕ ਨੰਬਰ ਬਾਈ ਇਹ ਤੋਂ ਆ ਜਾ, ਕਿੰਨੇ ਟਾਈਮ ਦੀ ਸੂਈ ਆ?
ਇਹ ਬਈ ਮਹੀਨਾ ਹੋ ਗਿਆ ਸੂਈ ਨੂੰ ਸਹੀ।
ਇੱਕ ਮਹੀਨਾ ਸੂਈ ਨੂੰ ਹੋ ਗਿਆ ਸਹੀ।
ਹਾਂ ਬਈ, ਬੱਛੀ ਆ ਗਈ ਬਈ।
ਬੱਚਾ ਇਹਦੇ ਪਿੱਛੇ ਉਹ ਬੱਚੀ ਆ ਜਿਹੜੀ ਉਹ ਖੜੀ ਹੈ ਨਾ ਆ ਮਸ਼ੀਨ ਦੇ ਪਰਲੇ ਪਾਸੇ।
ਹਾਂ ਹਾਂ ਬਈ,
ਠੀਕ ਆ ਬਾਈ, ਦੁੱਧ ਜਿਹੜਾ ਤਾਂ ਜਮਾ ਜਿਹਨੂੰ ਤਿਆਰ ਅਗਲੇ ਨੂੰ ਆਪਾਂ ਜਿੰਨੇ ਡੰਗ ਮਰਜ਼ੀ ਚਵਾ ਦਈਏ, ਕਿੰਨੇ ਕਿਲੋ ਚਵਾ ਦੋਗੇ ਜੀ ਇਹਦਾ?
ਹਾਂ ਬਈ। ਬਈ ਦੁੱਧ ਇਹ ਥੱਲੇ ਇੱਕੀ ਕਿਲੋ ਹੀ ਆ, ਵੀਹ ਕਿਲੋ ਭਲਾਂ ਦੀ ਅਗਲਾ ਪੰਜ ਦਿਨ ਛੇ ਦਿਨ ਜਿੰਨੇ ਦਿਨ ਕਰਦਾ ਉਹਨੇ ਦਿਨ ਚੋਲੇ ਅਗਲਾ।
ਹਾਂ, ਵੀ ਜਿੰਨਾ ਟਾਈਮ ਅਗਲੇ ਦੀ ਤਸੱਲੀ ਨਹੀਂ ਹੁੰਦੀ, ਜਦੋਂ ਅਗਲੇ ਦੇ ਦਿਲ ਨੇ ਹਾਮੀ ਭਰਤੀ ਬਾਈ ਤੁਹਾਡੇ, ਉਹ ਤੁਹਾਡੇ ਤੇ ਹੁਣ ਅਗਲੇ ਦੇ ਘਰੇ ਜਿੰਨੇ ਡੰਗ ਮਰਜ਼ੀ ਚੋਲਿਓ।
ਹਾਂ, ਉਹਨੇ ਦਿਨ ਚੋਲੇ। ਹਾਂ, ਇਹ ਬਈ ਤੀਜਾ ਸੂਆ ਹੋਊਗੀ।
ਸੂਆ ਕਿੰਨਵਾਂ ਸੂਈ ਹੋਈ ਆ ਬਾਈ ਇਹ? ਤੀਜਾ ਸੂਆ ਸੂਈ ਹੋਈ ਲਾ ਲਓ। ਬੱਚਾ ਇਹਦੇ ਪਿੱਛੇ ਆ ਬੱਚੀ ਦਿਖਾ ਦਿੰਨਾ, ਆ ਖੜੀ ਆ ਇਹਦੇ ਪਿੱਛੇ ਵੀਰੇ ਫੀਮੇਲ ਬੱਚੀ ਆ। ਹੂੰ ਇਹਨੂੰ ਖੋਲ ਲਓ ਬਾਈ ਇੱਕ ਨੰਬਰ ਨੂੰ, ਇਹਨੂੰ ਆਪਾਂ ਬਾਹਰੇ ਨੂੰ ਕੱਢ ਲਓ। ਨਾਲ ਹੁੰਦੇ ਦੋਸਤੋ ਤੋਰ ਕੇ ਦਿਖਾਈ ਜਾਊ। ਨੰਬਰ ਕਿੰਨਾ ਗੁਰਪ੍ਰੀਤ ਤੇਰਾ ਬਾਈ?
ਨੰਬਰ ਬਈ ਉਨਾਸੀ ਸੱਤ ਪੈਂਤੀ ਸਤੱਤਰ ਸੱਤ ਚੌਵੀ ਬਈ।
ਉਨਾਸੀ ਇੱਕ ਘੱਟ ਅੱਸੀ ਹਨਾ?
ਹਾਂ ਬਈ,
ਠੀਕ ਆ। ਲੈ ਨੰਬਰ ਬਾਈ ਗੁਰਪ੍ਰੀਤ ਦਾ ਹੇਠਾਂ ਚੱਲੀ ਜਾਂਦਾ। ਸੇਮਾ ਪਿੰਡ ਆ ਵੀਰੇ, ਭੁੱਚੋ ਤੋਂ ਵੀ ਬਾਈ ਕਹਿੰਦਾ ਸੱਤ ਕਿਲੋਮੀਟਰ ਆ, ਗੋਬਿੰਦਪੁਰ ਆ, ਸਾਰਿਆਂ ਦੇ ਮੰਨ ਕੇ ਨੇੜੇ ਨੇੜੇ ਜੀ ਰਹਿ ਜਾਂਦਾ ਹਨਾ।
ਹਾਂ ਬਈ,
ਆਹ ਮਾੜਾ ਜਿਹਾ ਪੱਕਾ ਮੰਨਦੀ ਆ।
ਪੱਕਾ ਮੰਨਦੀ ਹੈ ਬਈ ਇਹ ਥੋੜਾ ਜਿਹਾ।
ਹੂੰ ਇਹ ਪਸ਼ੂ ਕਈ ਵਾਰੀ ਵੀਰੇ ਪੱਕੇ ਦਾ ਤੁਹਾਨੂੰ ਪਤਾ ਹੀ ਹੈ ਹਨਾ, ਅੱਜ ਕੱਲ ਹਰੇਕ ਦੇ ਫਰਸ਼ਾਂ ਲੱਗੀਆਂ, ਤੋਰਾ ਫੇਰਾ ਹੁੰਦਾ ਨਹੀਂ। ਵੀਹ ਕਿਲੋ ਦੁੱਧ ਬਾਈ ਨੇ ਜੇ ਕਹਿਤਾ ਵੀਰੇ ਘਰੇ ਅਗਲਾ ਚਵਾਉਂਦਾਗਾ, ਉਹ ਤੁਹਾਡੇ ਤੇ ਆ ਹੁਣ ਤੁਹਾਡੀ ਮਾੜੀ ਜੀ ਹਿੰਮਤ ਆ, ਇੱਕ ਦੋ ਦਿਨ ਰਹੋ ਅਗਲੇ ਤੇ ਜਿਵੇਂ ਮਰਜ਼ੀ ਚੋਈ ਜਾਓ, ਨੇੜੇ ਪਿੰਡ ਆਪਦਾ ਤਸੱਲੀ ਕਰ ਲਓ।
ਜਿੰਨੇ ਡੰਗ ਮਰਜ਼ੀ ਚੋਲਿਓ। ਲਿਆਓ ਵੀਰੇ, ਮੋੜ ਲਿਆ। ਫੀਮੇਲ ਇਹਦੇ ਪਿੱਛੇ ਬੱਚੀ ਆ ਵੀਰੇ, ਤੇ ਮੁੱਲ ਨਾਲ ਹੁੰਦੇ ਆਪਾਂ ਕਰਵਾਈ ਚੱਲਾਂਗੇ। ਕੱਦ ਦੀ ਜੱਜਮੈਂਟ ਕਰ ਲਓ। ਸੂਆ ਬਾਈ ਤੀਜਾ ਕਹਿੰਦੇ ਆ। ਹੂੰ ਗੁਰਪ੍ਰੀਤ ਬਾਈ, ਫਿਰ ਭਾਅ ਦਾ ਕਿਵੇਂ ਕਰੇਗਾ, ਇਹਦਾ ਕੀ ਰਹੂਗਾ?
ਇਹਦਾ ਬਈ ਮੁੱਲ ਅਠਾਹਠ ਹਜ਼ਾਰ।
ਜੈ ਜੀ ਆ।
ਹਾਂ ਬਈ, ਜਾਇਜ਼ ਹੀ ਆ, ਬਈ ਮਾਨ ਤਾਨ ਕਰ ਦਾਂਗੇ ਆ ਕੇ ਬੰਦੇ ਦਾ।
ਮੌਕੇ ਤੇ ਉਹੋ ਜਿਹੇ ਹੋਈ ਜਾਣਗੇ ਹਨਾ।
ਹਾਂ ਬਈ।
ਅਠਾਹਠ ਹਜ਼ਾਰ ਦੋਸਤੋ ਇੱਕ ਨੰਬਰ ਵਾਲੀ ਦਾ ਬਾਈ ਨੇ ਡਿਮਾਂਡ ਰੱਖੀ ਆ, ਮੁੱਲ ਰੱਖਿਆ। ਕੋਈ ਨਹੀਂ, ਮੌਕੇ ਤੇ ਜਿਹੜੀ ਕਸਰ ਹੁੰਦੀ ਆ ਨਿਕਲ ਜਾਂਦੀ ਆ। ਹੂੰ ਆ ਲੈ ਇਹ ਬਾ ਵੀਰੇ, ਚੈੱਕ ਕਰ ਲਓ। ਹੂੰ ਅਠਾਹਠ ਹਜ਼ਾਰ ਹਨਾ ਬਾਈ?
ਹਾਂ ਬਈ। ਹਾਂ ਬਈ, ਆਪਾਂ ਤਾਂ ਮਸ਼ੀਨ ਨਾਲ ਹੀ ਕਰਦੇ ਆ ਬਈ।
ਚਵਾਈ ਫਿਰ ਮਸ਼ੀਨ ਨਾਲ ਕਰ ਦਿਓ ਕਿ ਹੱਥੀ? ਠੀਕ ਆ, ਵੀ ਹੱਥੀ ਚੋਲੇ ਉਹ ਕੋਈ ਚੱਕਰ ਨਹੀਂ।
ਹਾਂ, ਉਹ ਕੋਈ ਚੱਕਰ ਨਹੀਂ ਬਈ ਅਗਲੇ ਨੂੰ ਪੁੱਛੇ।
ਠੀਕ ਆ, ਅਠਾਹਠ ਹਜ਼ਾਰ ਮੁੱਲ, ਵੀਹ ਕਿਲੋ ਦੁੱਧ।
ਹਾਂ ਹਾਂ
ਨੰਬਰ ਦੋ ਤੇ ਵੀਰੇ, ਇਹ ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਬਈ ਦੂਜੇ ਸੂਏ ਸੂਣਾ, ਮੂੰਹੋਂ ਛੇ ਦੰਦ ਆ ਬਈ ਇਹ।
ਦੂਜੇ, ਮੂੰਹੋਂ ਛੇ ਦੰਦ, ਦੂਜਾ ਸੂਆ ਸੂਣਾ।
ਹਾਂ ਹਾਂ।
ਜਮਾ ਐ ਪਈ ਆ ਦੋਸਤੋ ਬਗਲੇ ਵਰਗੀ ਚਿੱਟੀ। ਜਿੱਥੇ ਚਿੱਟਾ ਰੰਗ ਆ ਤਾਂ ਫਿਰ ਜਮਾ ਸਾਫ਼ ਚਿੱਟਾ, ਕੋਈ ਐ ਚਿਤਲੀ ਮਿਤਲੀ ਜੀ ਨਹੀਂ ਵੀਰੇ। ਜਿੱਥੇ ਕਾਲੇ ਡੱਬ ਆ ਉਹ ਜਮਾ ਪਲੇਨ ਐਨ ਕਾਲੀ ਆ ਫਿਰ, ਕੋਈ ਕ੍ਰੋਸ ਅੰਗ ਨਹੀਂ ਲੱਗਿਆ ਇਹਨੂੰ, ਜਮਾ ਪਿਓਰ ਚ ਹੈ। ਕਿੰਨੇ ਕੁ ਦਿਨ ਲੈ ਜੂ ਗੁਰਪ੍ਰੀਤ ਵੀਰੇ ਇਹ?
ਇਹਦੇ ਬਈ ਤੇਈ ਤਰੀਕ ਨੂੰ ਦਿਨ ਪੂਰੇ ਆ।
ਇੱਕ ਮਿੰਟ ਬਾਈ, ਰੋਕ ਲੈ ਇਹਨੂੰ। ਤੇਈ ਤਰੀਕ ਨੂੰ ਦਿਨ ਪੂਰੇ ਆ। ਕਰਮ ਵਾਲੀ ਦਾ ਐਨ ਜਮਾ ਪਿੰਕ ਜਿਹੜਾ ਲੇਵਾ ਤੇ ਚਵਾਈ ਵਾਲਾ ਥਣ। ਆਹਾ, ਬਹੁਤ ਸੋਹਣੇ ਦੋਸਤੋ ਇਹਨੂੰ ਥਣ। ਘਮਾਈ ਬਾਈ ਇਹਨੂੰ, ਆਏ ਨੂੰ ਘਮਾਈ। ਆਹ ਲੈ ਵੀਰੇ, ਕਰੋ ਚੈੱਕ। ਆਹ ਬ੍ਰਾਂਡ ਆ ਇਹ, ਸੋਹਣੀ, ਬਹੁਤ ਸੋਹਣੀ ਬੱਚੀ ਆ ਵੀਰੇ। ਹੂੰ ਕੰਨਾਂ ਕੁੰਨਾਂ ਦੀ ਫੇਸ ਕੁਆਲਿਟੀ ਵੀਰੇ ਤੁਸੀਂ ਆਪ ਚੈੱਕ ਕਰ ਲਓ। ਬਾਕੀ ਹਰੇਕ ਦੀ ਸਮਝ ਹੁੰਦੀ ਆ, ਅਲੱਗ-ਅਲੱਗ ਦਿਲ ਨੂੰ ਚੀਜ਼ ਲੱਗਦੀ ਹੈ ਜਿਹੜੇ ਭਾਈ ਦੇ, ਤਾਂ ਉਹ ਆਪਦਾ ਕੋਲੇ ਆ ਜਿਓ, ਖਰੀ ਨਿਕਲੂਗੀ। ਦੁੱਧ ਕਿੰਨੇ ਕੁ ਦੀ ਓਟ ਤੇ ਆਈ ਆਪਣੇ ਕੋਲ?
ਬਈ ਇਹਨੇ ਪਹਿਲਾਂ ਨੇ ਦਿੱਤਾ ਵਾ ਪੱਚੀ ਛੱਬੀ ਕਿਲੋ।
ਅੱਛਾ, ਹੂੰ ਠੀਕ ਆ, ਪਾ ਦੂਗੀ ਐਤਕੀ ਵੀ ਹਨਾ?
ਹਾਂ ਬਈ। ਹਾਂ ਬਈ ਹਾਂ, ਆਰਾਮਦਾਰੀ ਨਾਲ ਬਈ।
ਤੇ ਲਾਲਾ ਦਿਨ ਕਿੰਨੇ ਪਏ ਸੀ?
ਦਿਨ ਬਈ ਤੇਈ ਤਰੀਕ ਨੂੰ ਪੂਰੇ ਆ ਇਹਦੇ।
ਹਾਂ ਅੱਛਾ, ਤੇਈ ਨੂੰ ਪੂਰੇ। ਅੱਜ ਲਾਲਾ ਆਪਾਂ ਸੋਲਾਂ ਤਰੀਕ ਦੀ ਵੀਡੀਓ ਬਣਾਉਣੇ ਆ।
ਹਾਂ
ਹਫਤਾ ਤਾਂ ਹਜੇ ਤਕਰੀਬਨ ਖੁੱਲ੍ਹਾ ਹੀ ਪਿਆ, ਹੋ ਸਕਦਾ ਮਾੜਾ ਮੋਟਾ ਇੱਧਰ ਉੱਧਰ ਕਰ ਜੇ।
ਹਾਂ ਬਈ।
ਲੈ ਚੱਲ ਬਈ ਅੰਦਰ ਇਹਨੂੰ ਵੀ।
ਸੀਮਨ ਵੀਰੇ ਇਹਦੇ ਪੈਪਰ ਦਾ ਲੱਗਿਆ ਵਾ ਲੱਗਿਆ ਵਾ ਯਾਨੀ ਕਨਵੈਕਸ਼ਨ ਹੀ ਆ।
ਅੱਛਾ, ਵੀ ਸੈਕਸਡ ਨਹੀਂ।
ਹਾਂ, ਸੈਕਸਡ ਨਹੀਂ ਬਈ ਐਵੇਂ ਤੈਨੂੰ।
ਹਾਂ, ਉਹ ਕਿਸਮਤ ਅਗਲੇ ਦੀ ਹਨਾ ਵੀ।
ਹਾਂ, ਉਹ ਕਿਸਮਤ ਆ, ਬੱਛੀ ਵੀ ਆ ਸਕਦੀ ਹੈ, ਬੱਛਾ ਵੀ ਆ ਸਕਦਾ।
ਹਾਂ, ਬੱਚਾ ਬੱਚੀ ਦੀ ਉਹ ਕਿਸਮਤ ਆ, ਜਿਹੜਾ ਮੌਕੇ ਤੇ ਚੀਜ਼ ਆ ਉਹ ਤੁਸੀਂ ਭਾਈ ਆਪ ਚੈੱਕ ਕਰ ਲਓ। ਆ ਲੈ। ਹੂੰ ਤੇ ਮੁੱਲ ਗੁਰਪ੍ਰੀਤ ਇਹਦਾ ਕਿਵੇਂ ਰਹੂਗਾ ਬਾਈ?
ਇਹਦਾ ਮੁੱਲ ਆ ਬਈ ਇੱਕ ਪੱਚੀ ਕਰਦੇ ਆਪਾਂ।
ਠੀਕ ਆ, ਇੱਕ ਤੇ ਪੱਚੀ ਇਹਦੀ ਡਿਮਾਂਡ ਆ ਦੋਸਤੋ, ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਲੈ ਕਰਮ ਵਾਲੀ ਦਾ ਹਵਾਨਾ ਦੁਬਾਰੇ ਦਿਖਾ ਦਿੰਦਾ ਤੁਹਾਨੂੰ। ਐ ਪੂਰਾ ਸੋਹਣਾ ਤੇ ਥਣ ਇਹਨੂੰ ਜਿਹੜੇ ਐ ਚਵਾਈ ਵਾਲੇ ਆ, ਕੋਈ ਐ ਨਹੀਂ ਹੈਗਾ ਵੱਡੇ ਓਵਰ ਸਾਈਜ਼ ਥਣ ਹੋਣ ਤੇ ਕੱਲ ਨੂੰ ਜਾ ਕੇ ਮਸਟੈਟਸ ਦੀ ਚੱਕਰ ਪਵੇ। ਠੀਕ ਆ, ਦੂਜਾ ਸੂਆ ਸੂਣਾ, ਹਫਤੇ ਦੀ ਕੱਚੀ, ਇੱਕ ਪੱਚੀ ਡਿਮਾਂਡ ਹਨਾ।
ਹਾਂ ਬਾਈ। ਹਾਂ ਬਈ।
ਨੰਬਰ ਤਿੰਨ ਤੇ ਆ ਜਾ ਬਾਈ, ਇਹ ਕਿਵੇਂ ਆ ਵੀਰੇ?
ਇਹ ਬਈ ਆਪਾਂ ਨੂੰ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਆ ਮਾਲਕਾਂ ਨੇ, ਉਹ ਬਈ ਹੈ ਤੀਜਾ ਸੂਈ, ਆਪਾਂ ਕਹਿ ਕੇ ਦੇਵਾਂਗੇ।
ਹੂੰ ਹਾਂ, ਇਹ ਬਾਈ ਦੱਸਦੀ ਆ ਉਹ ਅਗਲੇ ਨੂੰ ਵੀ ਹਨਾ।
ਹਾਂ
ਬਾਕੀ ਅਗਲੇ ਦੀ ਯਾਰ ਸਮਝ ਆ, ਜੇ ਤੈਨੂੰ ਕਹਤਾ ਤੈਨੂੰ ਭਾਵੇਂ ਦੀ ਪਹਿਲਾਂ ਕਹਿ ਕੇ ਦੇਤੀ।
ਹਾਂ, ਸਮਝ ਆ ਬਈ। ਹਾਂ ਹਾਂ
ਜਿਹੜੇ ਮੇਰੇ ਭਰਾ ਨੇ ਖਰੀਦਣੀ ਆ, ਸੋਨੂੰ ਚਾਹੇ ਵੀਰੇ ਦੂਜਾ ਮੰਨ ਲਓ, ਸੋਨੂੰ ਚੌਥਾ ਲੱਗੇ, ਉਹ ਤੁਹਾਡੇ ਤੇ ਆ, ਤੁਸੀਂ ਮੌਕੇ ਤੇ ਨਾ ਦੇਖਣਾ।
ਹਾਂ ਬਈ।
ਦਿਨ ਕਿੰਨੇ ਕੁ ਪਏ ਇਹਦੇ ਸੂਣ ਦੇ?
ਇਹਦੇ ਬਈ ਇਹ ਤਾਂ ਪੰਦਰਾਂ ਦਿਨ ਹੀ ਪਏ ਆ ਯਾਰ।
ਪੰਦਰਾਂ ਦਿਨ ਤਕਰੀਬਨ, ਪੰਦਰਾਂ ਦਿਨ ਆਰਾਮ ਨਾਲ ਦੋਸਤੋ ਇਹ ਸੂਣ ਦੇ ਹਜੇ ਬਾਈ ਕਹਿੰਦਾ ਲੈ ਜੂਗੀ।
ਹਾਂ ਬਈ।
ਹੂੰ ਤੇ ਦੁੱਧ ਦੀ ਕੀ ਓਟ ਤੇ ਆਈ ਆ ਬਾਈ ਤੇਰੇ ਕੋਲ ਇਹ?
ਇਹਦਾ ਬਈ ਦਿੱਤਾ ਵਾ ਬਾਈ ਤੇਈ ਕਿਲੋ ਦੁੱਧ।
ਖੜੀ ਵਾਲੀ ਆ, ਇੱਕ ਥਾਂ ਤੇ ਕਿਸੇ ਦੇ ਖੜੀ ਰਹੀ ਹਨਾ।
ਹਾਂ ਬਈ, ਤਾਂਗੋ ਨੌ ਵੀ ਮੁੜੇ ਪਏ ਆ ਬਈ ਯਾਰ ਇਹਦੇ।
ਐ ਹੁੰਦਾ ਜਦੋਂ ਕੋਈ, ਹਾਂ ਜਦੋਂ ਆਹ ਦੇਖੋ ਵੀਰੇ, ਜਦੋਂ ਇੱਕ ਥਾਂ ਤੇ ਆਪਣੇ ਪਸ਼ੂ ਅੱਜ ਕੱਲ ਖੜੇ ਰਹਿੰਦੇ ਆ, ਨਹੁੰ ਮੁੜ ਜਾਂਦੇ ਆ। ਹੂੰ ਤੀਜਾ ਬਾਈ ਕਹਿੰਦਾ ਇਹ ਸੂਆ ਸੂਗੀ ਵੀਰੇ, ਦੁੱਧ ਚੰਗਾ ਦੱਸਦੇ ਆ ਮਾਲਕਾਂ ਨੇ, ਜਿਹੜੀ ਸਹਿਤੀ ਦਿੱਤੀ ਅਗਲਾ ਤੁਹਾਨੂੰ ਗਾਂਹ ਦੱਸ ਦਿੰਦਾ। ਬਾਕੀ ਆਪਣੀ ਕਿ ਨਹੀਂ ਗੁਰਪ੍ਰੀਤ ਬਾਈ ਸਮਝ ਹੁੰਦੀ ਆ।
ਹਾਂ ਬਈ, ਸਮਝ ਹੁੰਦੀ ਆ।
ਹਾਂ
ਅੱਜ ਕੱਲ ਬਈ ਯਾਰ ਹਰੇਕ ਸੋਸ਼ਲ ਮੀਡੀਆ ਜ਼ਮਾਨਾ, ਕੋਈ ਜਵਾਕ ਨਹੀਂ ਅੱਜ ਕੱਲ, ਹਰੇਕ ਨੂੰ ਪਤਾ ਹੀ ਆ ਬਈ।
ਹਾਂ, ਸਭ ਨੂੰ ਪਤਾ ਵੀ ਕਿਹੜੀ ਕੀ ਚੀਜ਼ ਆ।
ਹਾਂ,
ਹਾਂ ਤੇ ਗੁਰਪ੍ਰੀਤ ਇਹਦਾ ਕੀ ਭਾਅ ਕਰੇਗਾ ਬਾਈ?
ਇਹਦਾ ਬਈ ਨੱਬੇ ਹਜ਼ਾਰ ਵੀਰੇ।
ਇਹਦਾ ਨੱਬੇ ਆ।
ਹਾਂ,
ਠੀਕ ਆ, ਕੋਈ ਮਾਰਜਨ ਮੌਕੇ ਤੇ ਸਾਰਿਆਂ?
ਕੋਈ ਨਾ ਬਈ, ਕਰ ਦਾਂਗੇ ਮਾਨਤਾ ਨਾ ਇਹਦਾ।
ਠੀਕ ਆ, ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾ ਮਾਰਜਨ ਉਹ ਹੋ ਜਾਂਦਾਗਾ। ਘੁਮਾ ਲਿਓ ਬਾਈ ਜੀ ਇਹਨੂੰ। ਨੱਬੇ ਹਜ਼ਾਰ ਤਿੰਨ ਨੰਬਰ ਵਾਲੀ ਦਾ ਮੁੱਲ ਆ ਗਿਆ। ਬਾਕੀ ਤੁਹਾਨੂੰ ਲੇਵਾ ਮੈਂ ਇਹਦਾ ਵੀ ਬਾਈ ਚੈੱਕ ਕਰਾਉਣਾ, ਜਿਹੜੀ ਮੇਨ ਚੀਜ਼ ਆ ਜਿੱਥੋਂ ਆਪਾਂ ਨੂੰ ਸਾਰਾ ਸੂਆ ਦੁੱਧ ਪੀਣਾ, ਜਿਹਦੇ ਵਾਸਤੇ ਆਪਾਂ ਖਰੀਦਣਾ। ਲੈ ਜਾਓ ਬਾਈ ਅੱਗੇ ਨੂੰ ਲੈ ਜਾਓ ਥੋੜੀ। ਆਹ ਲੈ ਬਾਈ, ਲੇਵੇ ਦੀ ਚੈੱਕ ਕਰ ਲਓ ਵੀਰੇ। ਥੋੜਾ ਜਿਹਾ ਪੈਰ ਦਬਦੀ ਆ, ਪੱਕੇ ਦਾ ਕਰਦੀ ਆ ਇੱਕ ਵੀਰੇ, ਪੱਕੇ ਥਾਂ ਤੇ ਜਦੋਂ ਪਸ਼ੂ ਖੜੇ ਰਹਿੰਦੇ ਆ ਉਹ ਫਿਰ ਕਰ ਹੀ ਜਾਂਦਾ ਪਸ਼ੂ। ਲੈ ਚੱਲ ਬਾਈ ਅੰਦਰ ਵੀਰੇ। ਹੂੰ ਇਹ ਦੋਸਤੋ ਤਿੰਨ ਨਗ ਦਿਖਾਤੇ। ਸੋ ਜਿਹੜੇ ਭਰਾ ਨੂੰ ਜਿਹੜਾ ਫਿੱਟ ਆਉਂਦਾ ਬਾਈ ਕੋਲੇ ਆ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।